ਸਿਧਾਂਤ ਲੋਕਾਂ ਦੇ ਪੱਖ ਦੀ ਗੱਲ ਕਰਦਾ ਹੈ, ਲੋਕ ਪੱਖੀ ਗੱਲ ਕਰਦਾ ਹੈ ਤੇ ਇਸ ਕਰਕੇ ਮੈਂ ਇੱਥੇ ਖੜਾ ਹੋ ਕੇ ਮੰਨਦਾ ਕਿ
ਪਾਟੋ ਧਾੜ ਸ਼ੁਰੂ ਹੋ ਜਾਂਦੀ ਹੈ। ਇਹ ਪਾਟੋ ਧਾੜ ਬਹੁਤੇ ਤਾਂ ਕਹਿੰਦੇ ਨੇ ਕਿ ਕਿਸਾਨ ਆਗੂਆਂ ਦੀ ਆਪਸ ਦੇ ਵਿੱਚ ਈਗੋ ਦੀ ਗੱਲ ਹੈ, ਸਾਰੀ ਈਗੋ ਕਲੈਸ਼ ਹੁੰਦਾ ਹੈ, ਹਉਮੈ ਦਾ ਕਲੈਸ਼ ਹੋ ਜਾਂਦਾ ਹੈ ਆਪਸ 'ਚ, ਤਾਂ ਕਰਕੇ ਨਹੀਂ ਇਕੱਠੇ ਹੁੰਦੇ। ਪਰ ਨਹੀਂ, ਇਹਦੇ ਪਿੱਛੇ ਜਦੋਂ ਡੂੰਘਾਈ ਨਾਲ ਦੇਖਦੇ ਆ ਤਾਂ ਗੇਮਾਂ ਬਹੁਤ ਵੱਡੀਆਂ ਲੱਗਦੀਆਂ ਨੇ। ਇਹ ਸੈਂਟਰ ਦੀਆਂ ਹੀ ਸਾਰੀਆਂ ਕਾਰਸਤਾਨੀਆਂ ਹੁੰਦੀਆਂ ਨੇ ਕਿ ਤੁਸੀਂ ਅੱਧੇ ਕੁ ਚੋਣਾਂ ਲੜ ਲਓ, ਅੱਧੇ ਕੁ ਚੋਣਾਂ ਤੋਂ ਬਾਹਰ ਹੋ ਜਾਓ, ਅੱਧੇ ਕੁ ਐਂ ਕਰ ਲਓ, ਅੱਧੇ ਕੁ ਫਰਵਰੀ ਦੇ ਮਹੀਨੇ ਚਲੇ ਜਾਓ, ਅੱਧੇ ਕੁ ਤੁਸੀਂ ਮੀਟਿੰਗਾਂ ਕਰੀ ਜਾਓ ਕਿ ਤੁਸੀਂ ਕਿਸਾਨਾਂ ਦਾ ਸਾਥ ਦੇਣਾ ਜਿਹੜੇ ਦਿੱਲੀ ਦੀ ਬਾਰਡਰ ਤੇ ਜਾਣ ਦੇ ਲਈ।
ਚੈਲੰਜ ਕਰਕੇ ਨਹੀਂ ਖੜੇ ਹੋਣ ਦੀ ਲੋੜ ਆ। ਬੀਬੀਆਂ ਭੈਣਾਂ ਨੂੰ ਮੈਂ ਇਹ ਸਟੇਜਾਂ ਤੇ ਹੁਣ ਮੋਦੀ ਦਾ ਮਰਵਾਉਂਦਾ ਕਿੱਥੇ ਸੁੱਤੇ ਆ, ਜਿਹੜਾ ਸਿੱਕਾ ਢਾਲ ਕੇ ਕੰਨਾਂ ਤੋਂ ਪਾਇਆ ਸੱਚੋ ਮੇਰੇ ਕਿਸਾਨੋਂ। ਜਿੱਤਾਂਗੇ ਤਾਂ ਮੋਦੀ ਨੂੰ ਅਸੀਂ ਹਰਾ ਸਕਾਂਗੇ। ਪ੍ਰਧਾਨ ਮੰਤਰੀ ਮੋਦੀ ਸਾਹਿਬ, ਤੈਨੂੰ ਮੈਂ ਦੱਸਣ ਲੱਗੀ ਆ ਵੀ ਤੈਨੂੰ ਇਹ ਕੁਰਸੀ ਤੇ ਤਖਤ ਕਿਹਨੇ ਦਿੱਤਾ। ਮੇਰੇ ਵੱਡ ਵਡੇਰਿਆਂ ਨੇ ਦਿੱਤਾ। ਪਿੰਡ ਚੂੜ ਚੱਕ ਸਰਦਾਰ ਰੂੜ ਸਿੰਘ, ਪੰਜ ਮੰਜ਼ਲੀ ਹਵੇਲੀ ਮੇਰੇ ਦਾਦਾ ਜੀ ਦੀ। ਗੋਰੇ ਕਹਿੰਦੇ ਸੀ ਬਾਹਰੋਂ ਦਰਵਾਜ਼ਾ ਲਾ ਦੇ ਤੇ ਸੋਨੇ ਦੀਆਂ ਮੋਹਰਾਂ ਨਾਲ ਭਰ ਦਿਆਂਗੇ। ਸਾਨੂੰ ਫੈਸਲਾ ਮਨਜ਼ੂਰ ਨਹੀਂ ਸੀ। ਮੇਰੇ ਪਿਓ ਨੇ ਦਸ ਦਸ ਗਿਆਰਾਂ ਗਿਆਰਾਂ ਸਾਲ ਦੀ ਉਮਰ ਵਿੱਚ ਗ੍ਰਿਫਤਾਰੀਆਂ ਦਿੱਤੀਆਂ। ਮੋਦੀ ਕਿੱਥੇ?
ਇਹ ਕਹਤਾ ਹੈ ਤੇ ਫਿਰ ਮਿੱਤਰੋ, ਤੇਰੀ ਗੱਲ ਦਾ ਘਾਟਾ ਹੈ। ਅਸੀਂ ਜਿੱਤ ਕੇ ਰਹਾਂਗੇ, ਅਸੀਂ ਜਿੱਤ ਕੇ ਰਹਾਂਗੇ, ਅਸੀਂ ਜਿੱਤ ਕੇ ਰਹਾਂਗੇ। ਇਹ ਨਹੀਂ ਕਰੋ, ਇਹ ਨਹੀਂ ਕਰੋ। ਮਾਰੇ ਕੀ ਸਿੰਘ ਸੰਧੂ, ਜ਼ਿਲ੍ਹਾ ਗੁਰਦਾਸਪੁਰ। ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ ਡਾਕਟਰ ਸੀਕਮ ਸਿੰਘ ਜੀ ਸੰਧੂ ਸਾਹਿਬ ਦਾ, ਕਿਉਂਕਿ ਇੰਨੀ ਉਮਰ ਦੇ ਵਿੱਚ ਖੜ੍ਹ ਕੇ ਲੈਕਚਰ ਕਰਨਾ ਬਹੁਤ ਵੱਡੀ ਗੱਲ ਹੈ ਜੀ। ਬਹੁਤ ਬਹੁਤ ਧੰਨਵਾਦ।
ਰਾਤੀ ਆ ਜਾਣ ਦਿਓ। ਆਪਣੇ ਜਿਹੜਾ ਪੱਤਰ ਪੜਾਏ ਗਏ ਸੀ ਮਾਲਕ ਗਿਆ ਜਿਹਦੇ ਕਿਸੇ ਨਾਲ ਲੱਗੀ ਮੈਂ ਕਰਵਾਈਆਂ ਇਹਨੇ ਬੀਬੀਆਂ ਨੇ ਆਹ ਰੱਖੀ ਗੱਡੀ ਹੈ ਔਰ ਸਾਡੀ ਮੰਗ ਨਹੀਂ ਪੰਜਾਬ ਦੇ ਖਜ਼ਾਨੇ ਦੀਆਂ ਚਾਬੀਆਂ ਦੀ, ਸਾਡੀ ਮੰਗ ਨਹੀਂ ਪੰਜਾਬ ਦੇ ਖਜ਼ਾਨੇ ਦੀਆਂ ਚਾਬੀਆਂ ਦੀ।
ਮੋਦੀ ਵੀ ਤਾਈਓ ਭੁੱਥਰਿਆ ਆ, ਅਗਲਾ ਪਤਾ ਵਿਆਹ ਜੱਟੇ ਨੇ ਗੱਡੀਆਂ ਮਹਿੰਗੀਆਂ।
ਮਿੱਤਰੋ, ਨਾ ਥੱਕ ਗਿਆ, ਨਾ ਐ ਜਾਂਦਾ, ਨਾ ਪਾਣੀ ਬਣ ਗਿਆ।
ਉਧਰ ਉਧਰ।
ਇੰਨਾ ਟਾਈਮ ਪਿਆ ਹੋਇਆ, ਛੋਟੀ ਛੋਟੀ ਗੱਲ ਕੀਤੀ ਹੈ ਮੈਂ।
ਓਏ ਬੰਦ ਨਾ ਬੋਲੋ ਕਿਸੇ ਨੂੰ।
ਹਾਂ ਅਜੇ ਹਾਂ ਅਜੇ ਕੋਈ ਵੀ ਇੱਥੇ ਆਪਣਾ ਮਕਾਨ ਮੰਗੇ।
ਉਹ ਭਾਜੀ ਇੰਨੀ ਬਰਾਤ ਦੋ ਪਿੰਡ ਇਕੱਠੇ ਹੀ ਲੈ ਆਉਂਦੇ। ਉਹਨਾਂ ਨੇ ਯਾਰ ਗਿਆਰਾਂ ਬੰਦੇ ਕਿਹਾ। ਉਹ ਭਰਾਵਾ।
ਮੇਰੇ ਮਿੱਤਰੋ, ਉਹ ਕਿਸਾਨ ਆਗੂ ਔਰ ਕਰਨਾ।
ਵੀਰੋ, ਮੈਂ ਜੀ ਕਰਦਾ।
ਉਹ ਤੁਹਾਨੂੰ ਪਤਾ ਹੈ ਕਿ ਗਵਰਨਮੈਂਟ ਨੇ ਜੋ ਸਾਡੀ ਕਿਸਾਨਾਂ ਦੀ ਐਮਐਸਪੀ ਹੈ, ਉਹਨੂੰ ਸੰਵਿਧਾਨਕ ਤੌਰ ਤੇ।
ਲੜਾਈ 'ਚ ਹਮੇਸ਼ਾ ਨਸਲ ਲੜਦੀ ਹੈ, ਲੜਾਈ ਦੇ ਵਿੱਚ ਹਮੇਸ਼ਾ ਦਲੇਰੀ ਲੜਦੀ ਹੈ ਔਰ ਵਿਉਂਤਬੰਦੀ ਲੜਦੀ ਹੈ। ਇਹ ਤੁਹਾਡੀ ਵਿਉਂਤਬੰਦੀ, ਤੁਹਾਡੀ ਨਸਲ ਤੇ ਤੁਹਾਡੀ ਜਿਹੜੀ ਹੈ ਅਸਲ ਪਹਿਚਾਣ। ਇੱਕ ਵਾਰ ਜੈਕਾਰਾ ਲਾਓ, ਬੋਲੇ ਸੋ ਨਿਹਾਲ। ਭਾਰਤੀ ਕਿਸਾਨ ਯੂਨੀਅਨ ਮਜ਼ਦੂਰ ਏਕਤਾ। ਸੋ ਕਿਸਾਨ ਮਜ਼ਦੂਰ।
ਲੋਕਾਂ ਦਾ ਸਹਿਯੋਗ ਵੱਡਾ ਮਿਲਿਆ ਬਹੁਤ ਸਾਰਾ। ਕੋਈ ਬਾਜ਼ਾਰਾਂ ਦੇ ਵਿੱਚ ਕੋਈ ਛੋਟੀਆਂ ਦੁਕਾਨਾਂ ਖੁੱਲੀਆਂ ਨੇ, ਪਰ ਮੈਂ ਸਮਝਦਾ ਉਹ ਵੀ ਬੰਦ ਨਾਲ ਦੀਆਂ ਨੇ, ਕਿਉਂਕਿ ਜਿਹੜੇ ਆਮ ਲੋਕਾਂ ਨੇ ਬਾਜ਼ਾਰਾਂ ਨੂੰ ਜਾਣਾ ਸੀ, ਉਹ ਅੱਜ ਕੋਈ ਨਹੀਂ ਗਿਆ। ਜੇ ਕੋਈ ਸਾਥੀ ਦੁਕਾਨ ਖੋਲ ਕੇ ਵੀ ਬੈਠਾ, ਮੈਂ ਤਾਂ ਉਹਨਾਂ ਨੂੰ ਵੀ ਅਪੀਲ ਕਰਾਂਗਾ, ਤੁਸੀਂ ਸਾਡਾ ਸਾਥ ਦਿਆ ਕਰੋ, ਉਹਦਾ ਫਾਇਦਾ ਕੋਈ ਨਹੀਂ, ਕਿਉਂਕਿ ਕਸਟਮਰ ਕੋਈ ਨਹੀਂ ਗਿਆ। ਤੋ ਇਸ ਕਰਕੇ ਲੋਕ ਜਿਹੜੇ ਆ, ਉਹ ਇਹਨੂੰ ਅੱਜ ਸਫਲਤਾਪੂਰਵਕ ਹੀ ਮੰਨਣਗੇ ਕਿ ਅੱਜ ਬਿਲਕੁਲ ਸਫਲ ਬੰਦ ਹੈ।
ਕੀ ਕਿਹੜੀ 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 ਜਿਹੜੀ ਮੰਗ ਹੈ ਜਿਹੜੀ ਤੁਸੀਂ ਚਾਹੁੰਦੇ ਹੋ, ਜਿਹੜੀ ਨਹੀਂ ਮੰਨੀ ਜਾ ਰਹੀ, ਜਿਹਦੇ ਕਰਕੇ ਇਹ ਸੰਘਰਸ਼ ਕਰਨਾ ਪੈ ਰਿਹਾ ਸੜਕਾਂ ਤੇ ਹੁਣ?
ਦੇਖੋ, ਸਾਡੀਆਂ ਬਾਰਾਂ ਮੰਗਾਂ ਨੇ, ਉਹ ਚਾਰਟਰ ਜਿਹੜਾ ਆਲਰੇਡੀ ਸਰਕਾਰ ਨੂੰ ਜਾ ਚੁੱਕਾ। ਉਹਦੇ ਵਿੱਚ ਫਸਟ ਮੰਗ ਜਿਹੜੀ ਆ, ਉਹ ਐਮਐਸਪੀ ਤੇ ਗਰੰਟੀ ਕਾਨੂੰਨ ਬਣਾਉਣ ਦੀ ਹੈ, ਸਵਾਮੀਨਾਥਨ ਰਿਪੋਰਟ ਲਾਗੂ ਕਰਨ ਦੀ ਹੈ, ਕਰਜ਼ਾ ਮੁਕਤੀ ਵਾਲੀ ਹੈ, ਮਜ਼ਦੂਰਾਂ ਨੂੰ ਨਰੇਗਾ ਦੇ ਵਿੱਚ ਸੌ ਦੀ ਜਗ੍ਹਾ ਦੋ ਸੌ ਦਿਹਾੜੀ ਦਿੱਤੀ, ਦੋ ਸੌ ਦੇ ਦਿਨ ਕੰਮ ਦਿੱਤਾ ਜਾਵੇ ਔਰ ਸੱਤ ਸੌ ਦਿਹਾੜੀ ਦਿੱਤੀ ਜਾਵੇ। ਔਰ ਇਸੇ ਤਰੀਕੇ ਨਾਲ ਕਿਸਾਨਾਂ ਨੂੰ ਦਸ ਹਜ਼ਾਰ ਪੈਨਸ਼ਨ ਦੇਣੀ ਚਾਹੀਦੀ ਹੈ, ਜਿਹੜੀ ਲਖੀਮਪੁਰ ਖੀਰੀ ਆ ਉਹ ਇਨਸਾਫ ਮਿਲਣਾ ਚਾਹੀਦਾ, ਜਿਹੜੇ ਉਹਦੇ ਦੋਸ਼ੀ ਆ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ, ਤੇ ਜਿਹੜੇ ਅੰਦੋਲਨ ਦੌਰਾਨ ਜ਼ਖਮੀ ਹੋਏ ਸਨ ਜਾਂ ਜਿਨ੍ਹਾਂ ਦੇ ਸ਼ਹੀਦ ਹੋਏ ਸਨ, ਉਹਨਾਂ ਨੂੰ ਪੂਰਨ ਮੁਆਵਜ਼ਾ, ਤੇ ਜਿਨ੍ਹਾਂ ਨੂੰ ਹਜੇ ਤੱਕ ਨੌਕਰੀ ਨਹੀਂ ਮਿਲੀ, ਨੌਕਰੀ ਮਿਲਣੀ ਚਾਹੀਦੀ। ਇਹ ਸਾਰੀਆਂ ਬਾਰਾਂ ਮੰਗਾਂ ਦਾ ਸਾਡਾ ਚਾਰਟਰ ਆਲਰੇਡੀ ਭਾਰਤ ਸਰਕਾਰ ਨੂੰ ਗਿਆ ਹੋਇਆ।
ਤੇ ਉਹਨਾਂ ਨੇ ਪਹਿਲਾਂ ਮੰਨ ਵੀ ਲਿਆ ਸੀ ਦੋ ਹਜ਼ਾਰ ਇੱਕੀ ਦੇ ਵਿੱਚ, ਜਦੋਂ ਕਹਿੰਦੇ ਕੇਂਦਰ ਸਰਕਾਰ ਵੱਲੋਂ ਮੰਗਾਂ ਮੰਨੀਆਂ ਗਈਆਂ, ਉਹਦਾ ਹਜੇ ਤੱਕ ਅਸਰ?
ਦੇਖੋ, ਪੰਜ ਮੰਗਾਂ ਤੇ ਜਿਹੜੀ ਅਠਾਰਾਂ ਤਰੀਕ ਨੂੰ ਮੀਟਿੰਗ 'ਚ ਆਏ ਸੀ, ਉਹ ਪੰਜ ਮੰਗਾਂ ਤੇ ਉਹਨੇ ਕਿਹਾ ਸੀ ਪੰਜ ਮੰਗਾਂ ਤੁਹਾਡੀਆਂ, ਪੰਜ ਫਸਲਾਂ ਤੇ ਅਸੀਂ ਮੰਨ ਲੈਂਦੇ ਹਾਂ। ਪਰ ਜਦੋਂ ਮੀਟਿੰਗ ਤੋਂ ਬਾਹਰ ਆਏ ਪਿਊਸ਼ ਗੋਇਲ ਜੀ, ਫਿਰ ਉਹਨਾਂ ਨੇ ਵਿੱਚ ਇੱਕ ਪੇਚਾ ਫਸਾ ਲਿਆ ਕੰਟਰੈਕਟ ਫਾਰਮਿੰਗ ਵਾਲਾ। ਉਹਨਾਂ ਨੇ ਕਿਹਾ ਵੀ ਤੁਸੀਂ ਝੋਨਾ ਕਣਕ ਤੋਂ ਜਿਹੜੇ ਕਿਸਾਨ ਬਾਹਰ ਆਉਣਗੇ, ਉਹਨਾਂ ਨੂੰ ਐਮਐਸਪੀ ਦੇਵਾਂਗੇ। ਇਹ ਹੈਗੀ ਕੰਟਰੈਕਟ ਫਾਰਮਿੰਗ, ਜਿਹੜਾ ਅਸੀਂ ਪਹਿਲਾਂ ਆਲਰੇਡੀ ਕਾਨੂੰਨ ਵਾਪਸ ਕਰਾ ਕੇ ਆਏ ਤਿੰਨ ਕਾਨੂੰਨਾਂ 'ਚ। ਸੋ ਉਸ ਗੱਲ ਤੋਂ ਗੱਲ ਟੁੱਟੀ ਸੀ ਤੇ ਉਹਦੇ ਵਿੱਚ ਭਾਰਤ ਸਰਕਾਰ ਦੋਸ਼ੀ ਆ, ਭਾਰਤ ਸਰਕਾਰ ਦੇ ਵਜ਼ੀਰ ਦੋਸ਼ੀ ਨੇ। ਧੰਨਵਾਦ।
ਅੱਜ ਦੀ ਧਰਨੇ ਬਾਰੇ ਥੋੜਾ ਬਰੀਫ ਕਰ ਦਿਓ, ਕਿੱਥੇ ਲੱਗਾ ਹੈ ਤੇ ਕਿਉਂ ਲੱਗਾ ਹੈ?
ਅੱਜ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਅਤੇ ਕਿਸਾਨ ਮਜ਼ਦੂਰ ਮੋਰਚਾ ਦੋਨਾਂ ਫੋਰਮਾਂ ਵੱਲੋਂ ਸਰਦਾਰ ਜਗਜੀਤ ਸਿੰਘ ਜੀ ਮਰਨ ਵਰਤ ਤੇ ਬੈਠੇ ਆਏ ਹੋਏ ਹਨ। ਉਹਦੇ ਸੰਬੰਧ ਵਿੱਚ ਅੱਜ ਸਵੇਰੇ ਸੱਤ ਵਜੇ ਤੋਂ ਚਾਰ ਵਜੇ ਤੱਕ ਦਾ ਜਿਹੜਾ ਇਹ ਪੰਜਾਬ ਬੰਦ ਦੀ ਕਾਲ ਹੈ, ਅਸੀਂ ਧੰਨੋਵਾਲੀ ਫਾਟਕ ਤੇ ਰੇਲ ਔਰ ਸੜਕੀ ਆਵਾਜਾਈ ਰੋਕੀ ਹੋਈ ਹੈ। ਔਰ ਇਹ ਜਿਹੜਾ ਹੈਗਾ, ਇਸ ਕਿਸਾਨੀ ਮੰਗਾਂ ਨੂੰ ਲੈ ਕੇ ਜਿਹੜੀ ਸਰਕਾਰ ਕਿਸਾਨੀ ਮੰਗਾਂ ਨੂੰ ਮੰਨੀ ਸੀ, ਉਹਨੂੰ ਲਾਗੂ ਨਹੀਂ ਕੀਤਾ, ਉਹੀ ਮੰਗਾਂ ਫਿਰ ਲੈ ਕੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠੇ ਨੇ। ਜਿੰਨਾ ਚਿਰ ਸਰਕਾਰ ਮੰਗਾਂ ਮੰਨਦੀ ਨਹੀਂ, ਓਨਾ ਚਿਰ ਇਹ ਅੰਦੋਲਨ ਜਾਰੀ ਰਹੇਗਾ ਔਰ ਆਉਣ ਵਾਲੇ ਦਿਨਾਂ ਵਿੱਚ ਜਿਹੜੀ ਵੀ ਕਾਲ ਹੋਏਗੀ, ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦਾ ਜ਼ਿਲ੍ਹਾ ਪ੍ਰਧਾਨ ਹੋਣ ਦੇ ਨਾਤੇ ਯਕੀਨ ਦਿਵਾਉਂਦਾ ਕਿ ਪੂਰੇ ਜ਼ਿਲ੍ਹੇ ਨੂੰ ਇਕੱਠਿਆਂ ਕਰਕੇ ਉਹ ਕਾਲ ਨੂੰ ਬਿਲਕੁਲ ਸੌ ਪਰਸੈਂਟ ਲਾਗੂ ਕੀਤਾ ਜਾਵੇ।
ਕਿਹੜੀਆਂ ਕਿਹੜੀਆਂ ਸੇਵਾਵਾਂ ਜਿਹੜੀਆਂ ਨੇ ਤੁਹਾਡੇ ਵੱਲੋਂ ਜਿਹੜੀਆਂ ਖੋਲੀਆਂ ਗਈਆਂ?
ਇਹਦੇ ਵਿੱਚ ਮੈਡੀਕਲ ਸਹੂਲਤਾਂ ਨੇ ਜੀ, ਕੋਈ ਬਰਾਤਾਂ ਲੰਘਾਈਆਂ ਨੇ ਅਸੀਂ ਕੁਛ, ਕੋਈ ਕਿਸੇ ਦੀ ਮਰਗ ਹੋ ਗਈ ਆ, ਇੱਦਾਂ ਦੀਆਂ ਸੇਵਾਵਾਂ ਅਸੀਂ ਸਰਵਿਸ ਰੋਡ ਰਾਹੀਂ ਸਾਡੇ ਵਲੰਟੀਅਰ ਨਿਰਵਿਘਨਤਾ ਸਹਿਤ ਲੰਘਾ ਰਹੇ ਨੇ ਤਾਂ ਕਿ ਕਿਸੇ ਨੂੰ ਕੋਈ ਦਿੱਕਤ ਨਾ ਆਵੇ।
ਅੱਜ ਦੇ ਧਰਨੇ ਵਿੱਚ ਮੁੱਖ ਲੋਕਾਂ ਦਾ ਕਿਹੋ ਜਿਹਾ ਸਹਿਯੋਗ ਰਿਹਾ?
ਅੱਜ ਬਹੁਤ ਸਹਿਯੋਗ ਰਿਹਾ, ਕਿਉਂਕਿ ਸੌ ਪਰਸੈਂਟ ਵੀ ਬਣਾ ਲੈਂਦੇ, ਡਰਾ ਧਮਕਾ ਕੇ ਦੁਕਾਨਾਂ ਬੰਦ ਕਰਵਾ ਲੈਂਦੇ, ਪਰ ਅਸੀਂ ਇਹੋ ਜਿਹਾ ਸਹਿਮ ਨਹੀਂ ਸੀ ਪੈਦਾ ਕਰਨਾ ਚਾਹੁੰਦੇ, ਨਾ ਹੀ ਲੋਕਾਂ ਦੇ ਮਨਾਂ ਵਿੱਚ ਕਦੇ ਸਹਿਮ ਪੈਦਾ ਹੋਇਆ ਕਿਸਾਨ ਨੂੰ ਲੈ ਕੇ। ਔਰ ਅਸੀਂ ਲੋਕਾਂ ਨੂੰ ਚਾਹੁੰਦੇ ਕਿ ਦਿਲੋਂ ਸਾਡੀ ਸਪੋਰਟ ਵਿੱਚ ਆਉਣ। ਸਾਡਾ ਇੱਕ ਨੇਤਾ ਦਿਨੋਂ ਦਿਨ ਮੌਤ ਵੱਲ ਵੱਧ ਰਿਹਾ, ਮੌਤ ਦੇ ਨਜ਼ਦੀਕ ਜਾ ਰਿਹਾ। ਅਸੀਂ ਚਾਹੁੰਦੇ ਹਾਂ ਕਿ ਲੋਕ ਆਪਣੇ ਆਪ ਇਸ ਅੰਦੋਲਨ ਦਾ ਹਿੱਸਾ ਬਣਨ। ਅਸੀਂ ਕਿਸੇ ਵੀ ਤਰ੍ਹਾਂ ਦੇ ਕੋਈ ਹੁੱਲੜਬਾਜ਼ੀ ਜਾਂ ਕਿਸੇ ਨੂੰ ਡਰਾ ਧਮਕਾ ਕੇ ਕੋਈ ਅਦਾਰਾ ਬੰਦ ਨਹੀਂ ਕਰਵਾਉਣਾ ਚਾਹੁੰਦੇ। ਇੱਕ ਕਾਲ ਦੇ ਥਰੂ ਅਸੀਂ ਦੇਖਿਆ ਕਿ ਸੱਤਰ ਪਰਸੈਂਟ ਤੋਂ ਉੱਪਰ ਸ਼ਹਿਰ ਵਿੱਚ ਸਾਡੇ ਨਾਲ ਲੋਕਾਂ ਦੇ ਜਿਹੜਾ ਸਮਰਥਨ ਹੈ ਔਰ ਆਉਣ ਵਾਲੇ ਦਿਨਾਂ ਵਿੱਚ ਇਹ ਹੋਰ ਵੀ ਵਧੇਗਾ।
ਪੰਜਾਬ ਭਰ ਦੇ ਵਿੱਚ ਧਰਨਾ ਪ੍ਰਦਰਸ਼ਨ ਅੱਜ ਚੱਲ ਰਿਹਾ ਹੈ, ਇਸ ਤੋਂ ਬਾਅਦ ਜੇ ਤਾਂ ਵੀ ਨਾ ਮੰਗਾਂ ਮੰਨੀਆਂ ਗਈਆਂ ਤਾਂ ਅਗਲਾ ਸਟੈਪ ਕੀ ਰਹੇਗਾ?
ਸ਼ਾਂਤਮਈ ਰਹਿ ਕੇ ਹਰ ਤਰ੍ਹਾਂ ਦੇ ਪ੍ਰੋਟੈਸਟ ਕਰਾਂਗੇ ਔਰ ਇਹਨੂੰ ਹੋਰ ਤਿੱਖਿਆ ਕਰਕੇ ਲੋਕਾਂ ਨੂੰ ਲਾਮਬੰਦ ਕਰਾਂਗੇ, ਔਰ ਜਿੰਨਾ ਚਿਰ ਇਹ ਸਰਕਾਰ ਸਾਡੀਆਂ ਮੰਨੀਆਂ ਹੋਈਆਂ ਮੰਗਾਂ ਲਾਗੂ ਨਹੀਂ ਕਰਦੀ, ਓਨਾ ਚਿਰ ਇਹ ਧਰਨਾ ਪ੍ਰਦਰਸ਼ਨ ਹੋਰ ਵੱਧਦਾ ਜਾਏਗਾ।
ਕਿਹੜੀਆਂ ਕਿਹੜੀਆਂ ਯੂਨੀਅਨਾਂ ਇਸ ਸਮੇਂ ਤੁਹਾਡੇ ਨਾਲ?
ਇਸ ਵਿੱਚ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ, ਬੀਕੇਯੂ ਦੁਆਬਾ ਔਰ ਕਿਸਾਨ ਸੰਘਰਸ਼ ਕਮੇਟੀ ਔਰ ਹੋਰ ਵੀ ਲੋਕਲ ਜਥੇਬੰਦੀਆਂ ਕਾਫੀ ਸਾਡੇ ਸਮਰਥਨ ਵਿੱਚ ਇੱਥੇ ਆ ਕੇ ਹਰ ਇੱਕ ਵਰਗ ਤੋਂ, ਹਰ ਇੱਕ ਭਾਈਚਾਰੇ ਤੋਂ ਇੱਥੇ ਸਾਡੇ ਸਮਰਥਨ ਵਿੱਚ ਬੈਠੀਆਂ ਨੇ ਔਰ ਜਿਨ੍ਹਾਂ ਨੇ ਸਮਰਥਨ ਦਿੱਤਾ।
ਆਪਣਾ ਨਾਮ ਦੱਸ ਦਿਓ।
ਕੁਲਵਿੰਦਰ ਸਿੰਘ ਮਸਿਆਣਾ, ਜ਼ਿਲ੍ਹਾ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਜਲੰਧਰ।
ਠੀਕ ਹੈ ਜੀ, ਧੰਨਵਾਦ।